ਨਾ ਤਾਂ ਇਹ ਕੋਈ ਫ਼ਿਲਮ ਦੀ ਕਹਾਣੀ ਆ, ਨਾ ਕਿਸੇ ਲੇਖਕ ਦੀ ਕਲਪਨਾ। ਇਹ ਇੱਕ ਸੱਚੀ ਕਹਾਣੀ ਆ, ਇੱਕ ਅਜਿਹੇ ਇਨਸਾਨ ਦੀ ਜਿਸ ਨੇ ਉਸ ਜਗ੍ਹਾ ਤੇ ਜਿਉਂ ਕੇ ਦਿਖਾਇਆ ਜਿੱਥੇ ਇਨਸਾਨ ਇੱਕ ਦਿਨ ਵੀ ਜਿਉਣ ਦੀ ਉਮੀਦ ਨਹੀਂ ਕਰ ਸਕਦਾ। ਰੇਗਿਸਤਾਨ, ਜਿੱਥੇ ਨਾ ਪਾਣੀ ਹੁੰਦਾ, ਨਾ ਛਾਂ, ਨਾ ਖਾਣਾ ਅਤੇ ਨਾ ਹੀ ਕੋਈ ਮਦਦ। ਫਿਰ ਵੀ ਇਸ ਇਨਸਾਨ ਨੇ ਉਸ ਜਗ੍ਹਾ ਤੇ ਲਗਾਤਾਰ ਇਕਹੱਤਰ ਦਿਨ ਜਿਉਂ ਕੇ ਮੌਤ ਨੂੰ ਹਰਾ ਦਿੱਤਾ। ਸਮੁੰਦਰ ਵਿੱਚ ਜੇ ਕੋਈ ਇਨਸਾਨ ਫਸ ਜਾਵੇ ਤਾਂ ਕੋਈ ਨਾ ਕੋਈ ਸਹਾਰਾ ਮਿਲ ਜਾਂਦਾ, ਪੀਣ ਵਾਸਤੇ ਮੀਂਹ ਦਾ ਪਾਣੀ ਮਿਲ ਜਾਂਦਾ, ਸਰੀਰ ਨੂੰ ਠੰਡਾ ਰੱਖਣ ਵਾਸਤੇ ਕੁਦਰਤੀ ਹਵਾ ਮਿਲ ਜਾਂਦੀ ਆ ਤੇ ਖਾਣ ਵਾਸਤੇ ਮੱਛੀਆਂ ਜਾਂ ਹੋਰ ਕੋਈ ਸਮੁੰਦਰੀ ਜੀਵ ਮਿਲ ਜਾਂਦਾ। ਜੰਗਲਾਂ ਦੇ ਵਿੱਚ ਵੀ ਜੇ ਕੋਈ ਇਨਸਾਨ ਫਸ ਜਾਵੇ ਤਾਂ ਕੁਝ ਨਾ ਕੁਝ ਖਾਣ ਪੀਣ ਵਾਸਤੇ ਮਿਲ ਹੀ ਜਾਂਦਾ ਤੇ ਬਚਾਅ ਦਾ ਕੋਈ ਨਾ ਕੋਈ ਰਾਹ ਨਿਕਲ ਆਉਂਦਾ। ਪਰ ਰੇਗਿਸਤਾਨ ਇੱਕ ਅਜਿਹੀ ਜਗ੍ਹਾ ਜਿੱਥੇ ਇਨਸਾਨ ਦੇ ਸਾਹਮਣੇ ਸਿਰਫ ਮੌਤ ਹੀ ਹੁੰਦੀ ਆ, ਉੱਥੇ ਜਿਉਣਾ ਨਹੀਂ, ਸਿਰਫ ਸਹਿਣਾ ਪੈਂਦਾ। ਇਸ ਕਹਾਣੀ ਦਾ ਮੁੱਖ ਕਿਰਦਾਰ ਸੀ Ricky Megee. Ricky Megee Australia ਦੇ ਵਿਕਟੋਰੀਆ ਸੂਬੇ ਵਿੱਚ ਪੈਦਾ ਹੋਇਆ। ਉਹ ਵੀ ਸਾਡੇ ਵਰਗਾ ਇੱਕ ਆਮ ਇਨਸਾਨ ਸੀ ਜੋ ਆਪਣੀ ਸਧਾਰਨ ਜ਼ਿੰਦਗੀ ਜਿਉਂ ਰਿਹਾ ਸੀ, ਪਰ ਜ਼ਿੰਦਗੀ ਨੇ ਉਹਨੂੰ ਛੇਤੀ ਹੀ ਸਬਕ ਸਿਖਾ ਦਿੱਤੇ। ਜਵਾਨੀ ਵਿੱਚ ਹੀ ਉਸਦੇ ਪਿਤਾ ਦੀ ਮੌਤ ਹੋ ਗਈ ਅਤੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਸਾਰੀ ਜ਼ਿੰਮੇਵਾਰੀ ਅਚਾਨਕ ਰਿੱਕੀ ਦੇ ਮੋਢਿਆਂ ਤੇ ਆ ਗਈ। ਰਿੱਕੀ ਨੇ ਹਾਰ ਨਹੀਂ ਮੰਨੀ। ਉਸਨੇ ਪੜ੍ਹਾਈ ਵੀ ਜਾਰੀ ਰੱਖੀ ਅਤੇ ਜੋ ਵੀ ਕੰਮ ਉਹਨੂੰ ਮਿਲਿਆ ਪਰਿਵਾਰ ਨੂੰ ਪਾਲਣ ਵਾਸਤੇ ਉਹਨੇ ਕੀਤਾ। ਉਹ ਕੰਮ ਕਰਦਾ ਰਿਹਾ, ਕਦੇ ਬਿਜਲੀ ਦਾ ਕੰਮ, ਕਦੇ ਮੱਛੀ ਫੜਨ ਵਾਲੀ ਬੋਟ ਤੇ ਮਜ਼ਦੂਰੀ ਦਾ ਕੰਮ। ਉਸਦਾ ਇੱਕੋ ਇੱਕ ਮਕਸਦ ਸੀ, ਪਰਿਵਾਰ ਨੂੰ ਸੰਭਾਲਣਾ ਅਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹਿਣਾ, ਤਰੱਕੀ ਕਰਨਾ। ਫਿਰ ਆਇਆ ਸਾਲ ਦੋ ਹਜ਼ਾਰ ਛੇ। ਉਸ ਸਮੇਂ ਰਿੱਕੀ ਦੀ ਉਮਰ ਸੀ ਛੱਤੀ ਸਾਲ। ਉਸ ਨੂੰ ਇੱਕ ਛੋਟਾ ਜਿਹਾ ਸਰਕਾਰੀ ਕੰਮ ਦਾ ਟੈਂਡਰ ਮਿਲ ਗਿਆ, ਕੁਈਨਜ਼ਲੈਂਡ ਤੋਂ ਵੈਸਟਰਨ ਆਸਟ੍ਰੇਲੀਆ ਤੱਕ ਜ਼ਰੂਰੀ ਦਸਤਾਵੇਜ਼ ਭਾਵ ਕਿ ਡਾਕ ਪਹੁੰਚਾਉਣ ਦਾ। ਦੂਰੀ ਸੀ ਲਗਭਗ ਤਿੰਨ ਹਜ਼ਾਰ ਕਿਲੋਮੀਟਰ ਇੱਕ ਪਾਸੇ ਦੀ ਅਤੇ ਰਸਤਾ ਆਸਟ੍ਰੇਲੀਆ ਦੇ ਸਭ ਤੋਂ ਸੁੰਨੇ ਅਤੇ ਖਤਰਨਾਕ ਇਲਾਕਿਆਂ ਦੇ ਵਿੱਚੋਂ ਲੰਘਦਾ ਸੀ। ਰਿੱਕੀ ਹਵਾਈ ਯਾਤਰਾ ਕਰ ਸਕਦਾ ਸੀ, ਪਰ ਪੈਸਿਆਂ ਦੀ ਕਮੀ ਕਰਕੇ ਉਹਨੇ ਆਪਣੀ ਪੁਰਾਣੀ ਕਾਰ ਦੇ ਨਾਲ ਹੀ ਸਾਰਾ ਸਫ਼ਰ ਤੈਅ ਕਰਨ ਦਾ ਫੈਸਲਾ ਕੀਤਾ। ਰਿੱਕੀ ਨੇ ਪੈਟਰੋਲ ਦੀਆਂ ਕੈਨੀਆਂ, ਪਾਣੀ ਦੀਆਂ ਬੋਤਲਾਂ ਅਤੇ ਖਾਣ ਪੀਣ ਦਾ ਸਮਾਨ ਨਾਲ ਰੱਖ ਲਿਆ। ਇਹ ਰਸਤਾ ਬਟਾਈਨ ਹਾਈਵੇ ਕਿਹਾ ਜਾਂਦਾ ਇਸ ਰਸਤੇ ਨੂੰ, ਇੱਕ ਅਜਿਹਾ ਰੋਡ ਜਿੱਥੇ ਨਾ ਮੋਬਾਈਲ ਸਿਗਨਲ ਹੁੰਦਾ ਅਤੇ ਨਾ ਹੀ ਦੂਰ ਦੂਰ ਤੱਕ ਕੋਈ ਇਨਸਾਨ ਨਜ਼ਰ ਆਉਂਦਾ। ਦਿਨ ਦੇ ਸਮੇਂ ਇੱਥੇ ਸੂਰਜ ਅੱਗ ਵਰਗਾ ਵਰਸਦਾ, ਰਾਤ ਨੂੰ ਠੰਡ ਹੱਡੀਆਂ ਤੱਕ ਨੂੰ ਜਮਾ ਕੇ ਰੱਖ ਦਿੰਦੀ ਆ। ਦੋ ਦਿਨਾਂ ਦੀ ਯਾਤਰਾ ਬਾਅਦ ਰਿੱਕੀ ਇੱਕ ਐਸੇ ਇਲਾਕੇ ਵਿੱਚ ਪਹੁੰਚ ਗਿਆ ਜਿੱਥੇ ਸੈਂਕੜੇ ਮੀਲ ਤੱਕ ਕੋਈ ਵੀ ਰਹਿੰਦਾ ਹੀ ਨਹੀਂ ਸੀ। ਅਚਾਨਕ ਰਿੱਕੀ ਦੀ ਨਜ਼ਰ ਸੜਕ ਦੇ ਕਿਨਾਰੇ ਖੜ੍ਹੀ ਇੱਕ ਕਾਰ ਤੇ ਪਈ। ਤਿੰਨ ਲੋਕ ਮਦਦ ਮੰਗ ਰਹੇ ਸੀ। ਰਿੱਕੀ ਨੇ ਬਿਨਾਂ ਸੋਚੇ ਇਨਸਾਨੀਅਤ ਦੇ ਨਾਤੇ ਉਹਨਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਹਨਾਂ ਨੂੰ ਆਪਣੀ ਕਾਰ ਵਿੱਚ ਬਿਠਾ ਲਿਆ। ਕੁਝ ਸਮੇਂ ਬਾਅਦ ਜਦੋਂ ਰਿੱਕੀ ਨੂੰ ਪਿਆਸ ਲੱਗੀ, ਉਸ ਨੇ ਪਾਣੀ ਮੰਗਿਆ। ਜਿਵੇਂ ਹੀ ਉਸ ਨੇ ਪਾਣੀ ਪੀਤਾ, ਕੁਝ ਮਿੰਟਾਂ ਵਿੱਚ ਹੀ ਉਹਦਾ ਸਿਰ ਭਾਰਾ ਹੋ ਗਿਆ ਅਤੇ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਸ ਨੂੰ ਨਹੀਂ ਪਤਾ ਸੀ ਕਿ ਉਸ ਪਾਣੀ ਵਿੱਚ ਨਸ਼ੀਲਾ ਪਦਾਰਥ ਮਿਲਾ ਦਿੱਤਾ ਗਿਆ ਸੀ। ਜਦੋਂ ਰਿੱਕੀ ਨੂੰ ਹੋਸ਼ ਆਇਆ, ਉਹ ਆਪਣੇ ਆਪ ਨੂੰ ਰੇਗਿਸਤਾਨ ਦੇ ਬਿਲਕੁਲ ਵਿਚਕਾਰ ਇਕੱਲਾ ਪਾਉਂਦਾ। ਨਾ ਉਸਦੇ ਪੈਰਾਂ ਵਿੱਚ ਜੁੱਤੀ ਸੀ, ਨਾ ਮੋਬਾਈਲ ਫੋਨ, ਨਾ ਪੈਸੇ, ਨਾ ਕਾਰ, ਨਾ ਖਾਣਾ ਅਤੇ ਨਾ ਹੀ ਪਾਣੀ। ਲੁਟੇਰੇ ਉਹਦੀ ਹਰੇਕ ਚੀਜ਼ ਲੁੱਟ ਕੇ ਲੈ ਗਏ ਸੀ ਅਤੇ ਉਹਨੂੰ ਮਰਨ ਵਾਸਤੇ ਰੇਗਿਸਤਾਨ ਦੇ ਵਿੱਚ ਇਕੱਲਾ ਛੱਡ ਗਏ। ਉਸੇ ਪਲ ਰਿੱਕੀ ਨੂੰ ਸਮਝ ਆ ਗਈ ਕਿ ਇੱਥੇ ਕੋਈ ਹੁਣ ਆਉਂਦਾ ਨਹੀਂ, ਜੇ ਜਿਉਣਾ ਤਾਂ ਆਪਣੇ ਆਪ ਹੀ ਆਪਣੇ ਆਪ ਨੂੰ ਬਚਾਉਣਾ ਪਊਗਾ। ਤਪਦੀ ਰੇਤ ਤੇ ਨੰਗੇ ਪੈਰ ਚੱਲਦਿਆਂ ਉਸਦੇ ਪੈਰ ਮੱਚੀ ਜਾਂਦੇ ਸੀ। ਪਾਣੀ ਦੀ ਭਾਲ ਵਿੱਚ ਉਹ ਕਈ ਵਾਰ ਵਹਿਮ ਦੇਖਦਾ, ਝੀਲਾਂ ਅਤੇ ਪਾਣੀ, ਪਰ ਨੇੜੇ ਜਾ ਕੇ ਸਿਰਫ ਸੁੱਕੀ ਰੇਤ ਮਿਲਦੀ ਸੀ। ਆਖਰਕਾਰ ਉਸ ਨੂੰ ਚਿੱਕੜ ਦੇ ਨਾਲ ਭਰਿਆ ਇੱਕ ਟੋਆ ਮਿਲ ਗਿਆ। ਪਾਣੀ ਗੰਦਾ ਸੀ, ਪਰ ਮੌਤ ਤੋਂ ਚੰਗਾ ਸੀ। ਉਹ ਰਾਤ ਨੂੰ ਇੱਕ ਗੁਫਾ ਵਿੱਚ ਲੁਕਿਆ। ਭੁੱਖ ਅਤੇ ਡਰ ਨੇ ਉਹਨੂੰ ਹਰ ਹੱਦ ਪਾਰ ਕਰਨ ਵਾਸਤੇ ਮਜਬੂਰ ਕਰ ਦਿੱਤਾ। ਉਹ ਸਿਰਫ ਜਿਉਣਾ ਚਾਹੁੰਦਾ ਸੀ, ਹੋਰ ਕੋਈ ਵੀ ਇੱਛਾ ਬਾਕੀ ਬਚੀ ਹੋਈ ਨਹੀਂ ਸੀ। ਹਰ ਸਵੇਰ ਰਿੱਕੀ ਨਵੀਂ ਉਮੀਦ ਨਾਲ ਅੱਗੇ ਵਧਦਾ। ਦਿਨ ਦੀ ਗਰਮੀ, ਰਾਤ ਦੀ ਠੰਡ ਅਤੇ ਜੰਗਲੀ ਜਾਨਵਰਾਂ ਦਾ ਡਰ, ਸਾਰਾ ਕੁਝ ਆਪਦੇ ਸਰੀਰ ਤੇ ਸਹਿੰਦਾ। ਕਈ ਦਿਨਾਂ ਬਾਅਦ ਅਸਮਾਨ ਵਿੱਚ ਕਾਲੇ ਬੱਦਲ ਆਏ ਤੇ ਮੀਂਹ ਪਿਆ। ਉਹ ਮੀਂਹ ਵਿੱਕੀ ਲਈ ਜਿਵੇਂ ਰੱਬ ਦੀ ਰਹਿਮਤ ਸੀ। ਰਿੱਕੀ ਨੇ ਜਿੰਨਾ ਹੋ ਸਕਿਆ ਪਾਣੀ ਇਕੱਠਾ ਕੀਤਾ। ਕੁਦਰਤੀ ਮੀਂਹ ਦਾ ਪਾਣੀ ਸੀ ਤਾਂ ਪੀਣ ਵਾਸਤੇ ਵੀ ਚੰਗਾ ਸੀ। ਇਸ ਤਰ੍ਹਾਂ ਕਰਦਿਆਂ ਸੱਠ ਦਿਨ ਲੰਘ ਗਏ। ਉਹਦਾ ਸਰੀਰ ਕਮਜ਼ੋਰ ਹੋ ਗਿਆ ਸੀ, ਪਰ ਹੌਸਲੇ ਅਜੇ ਵੀ ਜਿਉਂਦੇ ਸੀ। ਫਿਰ ਆਇਆ ਪੰਜ ਅਪ੍ਰੈਲ ਸਾਲ ਦੋ ਹਜ਼ਾਰ ਛੇ ਦਾ ਦਿਨ, ਰੇਗਿਸਤਾਨ ਦਾ ਬਹੱਤਰਵਾਂ ਦਿਨ। ਰਿੱਕੀ ਇੱਕ ਟਿੱਲੇ ਕੋਲ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਸਮੇਂ ਦੋ ਇਨਸਾਨ, ਗ੍ਰੇਗ ਅਤੇ ਮਾਰਕ, ਉੱਥੋਂ ਦੀ ਲੰਘ ਰਹੇ ਸੀ। ਪਹਿਲਾਂ ਉਹਨਾਂ ਨੂੰ ਲੱਗਿਆ ਕਿ ਕੋਈ ਜਾਨਵਰ ਮਰਿਆ ਪਿਆ, ਪਰ ਨੇੜੇ ਆ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਇੱਕ ਇਨਸਾਨ ਆ ਜੋ ਹਜੇ ਵੀ ਸਾਹ ਲੈਂਦਾ ਤੇ ਜਿਉਂਦਾ। ਮਦਦ ਤੁਰੰਤ ਬੁਲਾਈ ਗਈ।
ਹੈਲੀਕਾਪਟਰ ਦੇ ਰਾਹੀਂ ਰਿੱਕੀ ਨੂੰ ਡਾਰਵਿਨ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਛੇ ਦਿਨਾਂ ਬਾਅਦ ਜਦੋਂ ਰਿੱਕੀ ਨੂੰ ਹੋਸ਼ ਆਇਆ, ਡਾਕਟਰ ਵੀ ਹੈਰਾਨ ਸੀ। ਗੁੰਮ ਹੋਣ ਸਮੇਂ ਉਹਦਾ ਵਜ਼ਨ ਇੱਕ ਸੌ ਛੇ ਕਿਲੋ ਸੀ ਅਤੇ ਹੁਣ ਸਿਰਫ ਅਠਤਾਲੀ ਕਿਲੋ ਭਾਰ ਰਹਿ ਗਿਆ ਸੀ ਰਿੱਕੀ ਦਾ। ricky megee ਉਹ ਇਨਸਾਨ ਬਣ ਗਿਆ ਜਿਸ ਨੇ ਸਾਬਤ ਕਰ ਦਿੱਤਾ ਕਿ ਜਦੋਂ ਇਨਸਾਨ ਦੇ ਅੰਦਰ ਜਿਉਣ ਦੀ ਇੱਛਾ ਹੋਵੇ ਤਾਂ ਸਭ ਤੋਂ ਖਤਰਨਾਕ ਰੇਗਿਸਤਾਨ ਵੀ ਉਹਨੂੰ ਹਰਾ ਨਹੀਂ ਸਕਦਾ। ਇਹ ਕਹਾਣੀ ਸਾਨੂੰ ਸਿਖਾਉਂਦੀ ਆ ਕਿ ਹਿੰਮਤ ਦੇ ਸਾਹਮਣੇ ਮੌਤ ਵੀ ਇੱਕ ਦਿਨ ਝੁਕ ਜਾਂਦੀ ਆ। ਤੁਹਾਨੂੰ ਇਹ ਸੱਚੀ ਕਹਾਣੀ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਇਸ ਤਰ੍ਹਾਂ ਦੀਆਂ ਹੋਰ ਚੰਗੀਆਂ ਸੇਧ ਦੇਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝਾ ਕਰੋ ਅਤੇ ਚੈਨਲ ਨੂੰ Subscribe ਕਰੋ। ਧੰਨਵਾਦ।